ਦਵਾਈ ਲੈ ਕੇ ਆ ਰਹੀ ਮਹਿਲਾ ਦੇ ਹੱਥ ਵਿੱਚੋਂ ਉਸਦੇ ਸਮਾਨ ਵਾਲਾ ਲਿਫਾਫਾ ਖੋਹ ਕੇ ਲੈ ਗਏ ਦੋ ਨੌਜਵਾਨ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦਰਅਸਲ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੋਗਾ ਦੀ ਸਾਰੀ ਘਟਨਾ ਦੱਸੀ ਜਾ ਰਹੀ ਹੈ। ਮਹਿਲਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹ ਦਵਾਈ ਲੈਣ ਤੋਂ ਬਾਅਦ ਬੱਸ ਸਟੈਂਡ ਤੋਂ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਕਿ ਰਸਤੇ ਦੇ ਵਿੱਚ ਉਸ ਨੂੰ ਨਹੀਂ ਪਤਾ ਲੱਗਿਆ ਕਿ ਕਦੋਂ ਇਹ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ। ਮਹਿਲਾ ਦਾ ਇਹ ਕਹਿਣਾ ਹੈ ਕਿ ਉਸ ਨੂੰ ਉਸ ਵਕਤ ਹੀ ਪਤਾ ਲੱਗਿਆ ਜਦੋਂ ਇਹ ਨੌਜਵਾਨ ਉਸ ਦੇ ਹੱਥ ਵਿੱਚੋਂ ਲਿਫਾਫਾ ਖੋਹ ਕੇ ਫਰਾਰ ਹੋ ਗਏ। ਉਸ ਲਿਫਾਫੇ ਦੇ ਵਿੱਚ ਕੁਝ ਨਕਦੀ, ਆਈਫੋਨ, ਉਸ ਦੀ ਦਵਾਈਆਂ ਅਤੇ ਐਨਕ ਮੌਜੂਦ ਸੀ ਤੇ ਹੁਣ ਮਹਿਲਾ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਮੈਂ ਮੈਡੀਸਨ ਲੈ ਕੇ ਆ ਰਹੀ ਸੀ ਮੋਗੇ ਤੋਂ, ਬੱਸ ਸਟੈਂਡ ਤੋਂ ਉਤਰ ਕੇ ਮੈਂ ਮਤਲਬ ਆਪਣੀ ਗਲੀ ਦੇ ਵਿੱਚ ਆ ਰਹੀ ਸੀ।
ਜੀ। ਹੂੰ।
ਗਲੀ ਦੇ ਵਿੱਚੋਂ ਆ ਕੇ ਤੇ ਪਿੱਛੇ ਮੇਰੇ, ਮੈਨੂੰ ਨਹੀਂ ਪਤਾ ਕਿ ਮੇਰੇ ਪਿੱਛੇ ਕੋਈ ਆ ਰਿਹਾ ਜਾਂ ਕਿੱਦਾਂ। ਤੇ ਜਦੋਂ ਮੈਂ ਆਪਣੀ ਗਲੀ ਦੇ ਘਰ ਦੇ ਦੋ ਘਰ ਛੱਡ ਕੇ ਪਿੱਛੇ ਸੀ ਤੇ ਉਦੋਂ ਹੀ ਮੇਰੇ ਹੱਥ ਦੇ ਵਿੱਚੋਂ ਥੈਲਾ ਖੋਹ ਕੇ ਦੋ ਅ, ਮਤਲਬ ਮੋਟਰਸਾਈਕਲ ਸਵਾਰ ਤੇ ਹੱਥ ਵਿੱਚੋਂ ਥੈਲਾ ਖੋਹ ਕੇ ਤੇ ਭੱਜ ਗਏ। ਉਸ ਥੈਲੇ ਵਿੱਚ ਮੇਰਾ ਮੋਬਾਈਲ ਆਈਫੋਨ ਸੀ ਤੇ ਮੇਰੀ ਮੈਡੀਸਨ, ਆਧਾਰ ਕਾਰਡ ਤੇ ਹਜ਼ਾਰ ਰੁਪਇਆ ਨਗਦੀ ਸੀ ਤੇ ਇੱਕ ਮੇਰੀ ਐਨਕ ਸੀ। ਮੈਂ ਅ, ਮਤਲਬ ਚਾਰ ਵੱਜ ਕੇ ਚਾਲੀ ਮਿੰਟ ਤੇ ਬੱਸ ਤੋਂ ਉਤਰੀ ਹਾਂ ਤੇ ਉਸ ਤੋਂ ਬਾਅਦ ਮੈਂ ਮਤਲਬ ਘਰ ਨੂੰ ਚੱਲ ਪਈ ਹਾਂ ਤੇ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਪਿੱਛੇ ਕਦੋਂ ਤੋਂ ਆ ਰਹੇ ਸੀ।
ਸਾਨੂੰ ਜੀ ਬਸ ਪੰਜਾਂ ਮਿੰਟਾਂ 'ਚ ਹੀ ਬਾਹਰ ਚ ਆਉਂਦੀ ਮੈਂ ਵੇਖੀ ਹੈ ਜੀ ਵੀ ਆਉਂਦੀ ਹੈ, ਤੇ ਸਾਡੇ ਇੱਥੇ ਮੋਹਨ ਲਾਲ ਕੇ ਖੰਡ ਕੇ ਵਾਲੇ ਜੀ, ਉਹਨਾਂ ਦੇ ਬਾਹਰ ਚ ਆਉਂਦੀ ਵੇਖੀ ਹੈ ਜੀ ਮੈਂ ਬਾਹਰ ਉੱਠ ਕੇ, ਤੇ ਵੀ ਇਹ ਆਉਂਦੇ ਵੇਖ ਲਏ ਵੀ ਆਉਂਦੀ ਹੈ। ਉਦੋਂ ਬਸ ਦੋ ਮਿੰਟਾਂ ਦੇ ਬਾਅਦ ਚ ਹੀ ਉਹ ਆਏ ਪਿੱਛੋਂ ਤੇ ਤੋਂ ਜਿਹੜਾ ਬੈਗ ਸੀ ਉਹ ਲੈ ਕੇ ਫਰਾਰ ਹੋ ਗਏ ਜੀ। ਹਾਂਜੀ।
ਫਿਰ ਤੁਸੀਂ ਅਹ, ਪਹਿਲਾਂ ਅਹ, ਥਾਣੇ ਗਏ ਜਾਂ ਪਹਿਲਾਂ ਹਸਪੀਟਲ ਗਏ ਜੀ? ਇਹ ਕਹਿੰਦੇ ਸੱਟਾਂ ਲੱਗੀਆਂ ਇਹਨਾਂ ਦੇ।
ਅਸੀਂ ਜੀ ਕਿਤੇ ਨਹੀਂ ਪਹਿਲਾਂ ਗਏ ਜੀ, ਅਸੀਂ ਪਹਿਲਾਂ ਫਿਰ ਉਹ ਬੰਦੇ ਦੇ ਪਿੱਛੇ ਗਏ ਜੀ ਲੱਗ ਕੇ, ਵੀ ਮੋਟਰਸਾਈਕਲ ਦਾ ਪਿੱਛਾ ਕੀਤਾ। ਉਹ ਸਾਨੂੰ ਨਹੀਂ ਪਤਾ ਜੀ ਕਿਹੜੇ ਰੋਡ ਗਏ, ਸੀ ਰੋਡ ਗਏ ਆ, ਧੂਰਕੋਟ ਰੋਡ ਗਏ ਆ, ਉਹ ਸਾਨੂੰ ਪਿੱਛਾ ਨਹੀਂ ਪਤਾ ਲੱਗਿਆ ਜੀ ਕਿਹੜੇ ਰੋਡ ਗਏ ਆ।
ਹੂੰ। ਠੀਕ।
ਹਾਂਜੀ।
ਅੱਜ ਦੋ ਦਿਨ ਹੋ ਚੁੱਕੇ ਆ ਜੀ, ਕੋਈ ਅਤਾ ਪਤਾ ਲੱਗਿਆ ਉਹਨਾਂ ਦਾ?
ਨਹੀਂ, ਸਾਨੂੰ ਕੋਈ ਹਜੇ ਕੋਈ ਅ, ਅਤਾ ਪਤਾ ਨਹੀਂ ਲੱਗਿਆ ਜੀ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਤਾਂ ਇਹੀ ਕਹਿਣਾ ਜੀ ਵੀ ਤੁਸੀਂ ਕੁਛ ਨਾ ਕੁਛ ਆਪ ਭਾਲ ਕਰੋ, ਕੁਛ ਅਸੀਂ ਵੀ ਕਰਦੇ ਆਂ, ਵੀ ਹਜੇ ਤੱਕ ਸਾਨੂੰ ਵੀ ਕੋਈ ਪਤਾ ਲੱਗਿਆ ਨਹੀਂ ਪਤਾ।
ਹੂੰ।
ਦਵਾਈ ਲੈ ਕੇ ਆ ਰਹੀ ਮਹਿਲਾ ਦੇ ਹੱਥ ਵਿੱਚੋਂ ਉਸਦੇ ਸਮਾਨ ਵਾਲਾ ਲਿਫਾਫਾ ਖੋਹ ਕੇ ਲੈ ਗਏ ਦੋ ਨੌਜਵਾਨ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦਰਅਸਲ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੋਗਾ ਦੀ ਸਾਰੀ ਘਟਨਾ ਦੱਸੀ ਜਾ ਰਹੀ ਹੈ। ਮਹਿਲਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹ ਦਵਾਈ ਲੈਣ ਤੋਂ ਬਾਅਦ ਬੱਸ ਸਟੈਂਡ ਤੋਂ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਕਿ ਰਸਤੇ ਦੇ ਵਿੱਚ ਉਸ ਨੂੰ ਨਹੀਂ ਪਤਾ ਲੱਗਿਆ ਕਿ ਕਦੋਂ ਇਹ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ। ਮਹਿਲਾ ਦਾ ਇਹ ਕਹਿਣਾ ਹੈ ਕਿ ਉਸ ਨੂੰ ਉਸ ਵਕਤ ਹੀ ਪਤਾ ਲੱਗਿਆ ਜਦੋਂ ਇਹ ਨੌਜਵਾਨ ਉਸ ਦੇ ਹੱਥ ਵਿੱਚੋਂ ਲਿਫਾਫਾ ਖੋਹ ਕੇ ਫਰਾਰ ਹੋ ਗਏ। ਉਸ ਲਿਫਾਫੇ ਦੇ ਵਿੱਚ ਕੁਝ ਨਕਦੀ, ਆਈਫੋਨ, ਉਸ ਦੀ ਦਵਾਈਆਂ ਅਤੇ ਐਨਕ ਮੌਜੂਦ ਸੀ ਤੇ ਹੁਣ ਮਹਿਲਾ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।